ਲਓ ਜੀ ਤਸਕਰੋ, ਹੋ ਜਾਓ ਸਾਵਧਾਨ। ਪੰਜਾਬ ਪੁਲਿਸ ਦਾ ਡਰੱਗ ਪੈਡਲਰਾਂ ਲਈ ਆਪ੍ਰੇਸ਼ਨ ਕਲੀਨ ਸਵੀਪ ਹੋ ਚੁੱਕਾ ਹੈ ਸ਼ੁਰੂ। ਇਸੇ ਤਹਿਤ ਅੱਜ ਲੁਧਿਆਣਾ ਦੇ ਇਲਾਕਾ ਡਾਬਾ ਦੇ ਏਰੀਏ ਆਦਰਸ਼ ਨਗਰ ਵਿੱਚ ਪੁਲਿਸ ਨੇ ਇੱਕ ਡਰੱਗ ਸਮਗਲਰ ਦੇ ਘਰ ਰੇਡ ਕਰਕੇ ਅੱਠ ਵਿਅਕਤੀਆਂ ਨੂੰ ਧਰ ਦਬੋਚਿਆ। ਮੌਕੇ ਤੇ ਲੁਧਿਆਣਾ ਦੇ police commissioner Kuldeep Chahal, deputy police commissioner Jaskaran Singh Teja ਨੇ ਵੀ ਮੌਕੇ ਤੇ ਪਹੁੰਚ ਕੇ ਇਲਾਕਾ ਨਿਵਾਸੀਆਂ ਨਾਲ ਗੱਲਬਾਤ ਕੀਤੀ। ਕੀ ਕਹਿਣਾ ਹੈ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਦਾ, ਆਓ ਵੇਖਦੇ ਹਾਂ। ਇਸ ਮੌਕੇ ਲੁਧਿਆਣਾ ਤੋਂ ਪੰਜਾਬ ਖਬਰ ਚੌਵੀ ਲਈ ਸਾਡੇ ਪੱਤਰਕਾਰ ਗੌਰਵ ਬਸੀ ਦੀ ਇਹ ਖਾਸ ਰਿਪੋਰਟ।
ਤੁਸੀਂ ਤਕੜੇ ਹੋ ਸਾਰੇ।
ਹੁਣ ਸਾਡੀ ਤਿੰਨ ਨੰਬਰ
ਤਿੰਨ ਨੰਬਰ ਗਲੀ ਹੈ, ਕਿੱਥੇ ਜੀ ਹੈ? ਅੱਛਾ, ਮੈਂ ਅਸੀਂ ਉੱਥੇ ਜਾ ਕੇ ਆਉਂਦੇ ਹਾਂ। ਇਹੀ ਬੰਦੇ ਉੱਥੇ ਵੀ ਇਹੀ ਬੰਦੇ ਕਰਦੇ। ਅੱਛਾ, ਕੋਈ ਇਹਨਾਂ ਨੂੰ ਅਸੀਂ ਭਜਵਾਈ ਦਿਆਂਗੇ।
ਰਹਿੰਦੇ ਇੱਥੇ ਕਿਰਾਏ।
ਦੋ ਚਾਰ ਘਰ ਹੋਰ ਵੀ।
ਤੁਸੀਂ ਸਾਡਾ ਸਾਥ ਦਿਓ।
ਕੋਈ ਗੱਲ ਨਹੀਂ, ਕੈਮਰੇ ਕੁਮਰੇ ਲਵਾ ਦਿਆਂਗੇ ਆਪਾਂ।
ਮੈਨੂੰ ਦੱਸਾਂਗੇ ਸਾਰੇ ਦੋ ਚਾਰ ਘਰ ਹੋਰ ਵੀ।
ਸਾਥ ਦਿਓ ਸਰ, ਤਾਂ ਹੀ ਆਏ ਆ।
ਬਾਹਰ ਬਾਹਰ ਭਜਾ ਦੇਣਾ, ਤੁਹਾਡੇ ਏਰੀਏ 'ਚ ਰਹਿਣ ਹੀ ਨਹੀਂ ਦੇਣਾ।
ਆਨਲਾਈਨ ਕਰੋ ਆਸੇ ਪਾਸੇ, ਫਿਰ ਬੱਚ- ਹਰ ਇੱਕ ਫੈਮਿਲੀ ਡਰਦੀ ਹੋਵੇ ਤੇ।
ਨਾ ਨਾ ਨਾ, ਕੋਈ ਡਰਨ ਦੀ ਲੋੜ ਨਹੀਂ ਹੈਗੀ ਬਿਲਕੁਲ। ਹੁਣ ਵੀ ਬਿਲਕੁਲ ਨਹੀਂ ਡਰਨ ਦੀ ਲੋੜ ਹੈ ਬਿਲਕੁਲ।
ਉਹਨਾਂ ਨੂੰ ਕਿਹੜਾ ਲਦੇਨ ਆ ਜਿਹੜਾ ਬੰਬ ਸਿੱਟ ਮਾਰ ਦੂ।
ਲੋਕਾਂ ਵੱਲੋਂ ਇਸ ਏਰੀਏ 'ਚ ਕਾਫੀ ਕੰਪਲੇਂਟ ਆ ਰਹੀ ਸੀਗੀ। ਵੀਡੀਓ ਦੇਖੀ ਸੀਗੀ, ਮਾਤਾ ਜਿਹੜੀ ਸੀਗੀ, ਮਾਤਾ ਉਹਨਾਂ ਦੀ ਵੀਡੀਓ ਆਈ ਸੀਗੀ, ਉਹਨੂੰ ਦੇਖ ਕੇ ਅਸੀਂ ਇੱਥੇ ਆਏ ਹਾਂ, ਰੇਡ ਕੀਤੀ ਹੈਗੀ ਹੈ। ਅੱਠ ਬੰਦੇ ਅਸੀਂ ਰਾਉਂਡ ਅਪ ਕੀਤੇ ਹੈ। ਡਿਟੇਲ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਲੋਕੀ ਸਾਹਮਣੇ ਆ ਰਹੇ ਹੈ ਐਂਡ ਸਪੈਸ਼ਲੀ ਜਿਹੜੀ ਲੇਡੀਜ਼ ਹੈ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਨਾਲ ਹੈਗੇ। ਐਂਡ ਬਹੁਤ ਖੁਸ਼ੀ ਦੀ ਗੱਲ ਹੈ ਕਿ ਲੋਕੀ ਮਤਲਬ ਸਾਹਮਣੇ ਆ ਕੇ ਹੁਣ ਇਨਫੋਰਮੇਸ਼ਨ ਦੇ ਰਹੇ ਹੈ ਐਂਡ ਇਹੋ ਜਿਹੇ ਲੋਕਾਂ ਬਾਰੇ ਜੋ ਉਹਨਾਂ ਦੇ ਆਸ-ਪਾਸ ਏਰੀਆ ਮੇ ਆਲੇ ਦੁਆਲੇ ਇਹੋ ਜਿਹਾ ਕੰਮ ਕਰਦੇ ਆ, ਉਹਦੇ ਉਹ ਇਨਫੋਰਮੇਸ਼ਨ ਤੇ ਹੀ ਅਸੀਂ ਇੱਥੇ ਆਏ ਹਾਂ। ਡੀਸੀਪੀ ਸਾਹਿਬ, ਸਾਡੀ ਸਾਰੀ ਟੀਮ ਹੈਗੀ ਹੈ, ਏਸੀਪੀ ਸਾਹਿਬ, ਏਡੀਸੀਪੀ ਸਾਹਿਬ ਤੇ ਅੱਠ ਬੰਦੇ ਹਜੇ ਰਾਉਂਡ ਕੀਤੇ। ਫਰਦਰ ਜਿਹੜੀ ਕਾਰਵਾਈ ਉਹ ਅਸੀਂ ਹਜੇ ਕਰ ਰਹੇ ਹਾਂ।
ਸਰ, ਸਤਿਗੁਰ ਨਗਰ 'ਚ ਵੀ ਇੱਕ ਚਿੱਟੇ ਦੀ ਕੱਲ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ?
ਉਹ ਨੈਕਸਟ ਅਸੀਂ ਉਹ ਉਹ- ਉੱਥੇ ਵੀ ਜਾ ਕੇ ਅਸੀਂ ਵਿਜ਼ਿਟ ਕਰ ਰਹੇ ਹੈਗੇ। ਹਾਂ, ਕੁਝ ਬਰਾਮਦਗੀ ਹੋਈ ਹੈ, ਉਹ ਅਜੇ ਡਿਟੇਲ ਸਾਰੀ ਜਦੋਂ ਆ ਜਾਏਗੀ ਸਾਹਮਣੇ, ਤੁਹਾਨੂੰ ਸ਼ਾਮ ਨੂੰ ਅਸੀਂ ਸਾਰਾ ਪ੍ਰੈਸ ਬਰੀਫ ਅਸੀਂ ਦੇ ਦਾਂਗੇ। Thank you.